ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤੱਖ ਗੁਰੂ ਨਿਸਤਾਰੇ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤਾਂ ਦੇ ਮਾਲਕ, ਹਲਤ ਪਲਤ ਕੇ ਰੱਖਿਅਕ ਬਾਲੀ ਕੁਲ ਆਲਮ, ਸ਼ਬਦ ਅਵਤਾਰ ਸੰਸਾਰ ਦੇ ਸਾਂਝੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਦੇ ਨਿਤਨੇਮ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੰਪੂਰਨ ਹੋਏ। ਕੁਝ ਸਮਾਂ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਦੀ ਚੱਲ ਰਹੀ ਕਥਾ ਵਿਚਾਰ ਦੇ ਵਿੱਚ ਜੁੜਨ ਦਾ ਯਤਨ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਬੇਸ਼ੁਮਾਰ ਅਥਾਹ ਅਗਣਤ ਅਤੁੱਲ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਆਓ ਸਤਿਗੁਰੂ ਜੀ ਕਿਰਪਾ ਕਰਿਓ, ਮੇਰਾ ਭਰਿਆ ਹੱਥ ਰੱਖ ਕਰਕੇ ਆਪ ਜੀ ਨੇ ਸੁਮੱਤ ਬਖਸ਼ਿਸ਼ ਕਰਕੇ ਸੋਝੀ ਬਖਸ਼ਿਸ਼ ਕਰਨੀ, ਗੁਰਬਾਣੀ ਨੂੰ ਵਿਚਾਰਨ ਦੀ ਸਮਰੱਥਾ ਬਲ ਬਖਸ਼ਿਸ਼ ਕਰਨਾ ਜੀ। ਲਵਾਈਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ। ਉਪਰੰਤ ਸੁਖਮਨੀ ਸਾਹਿਬ ਦੀ ਪੰਜਵੀਂ ਅਸ਼ਟਪਦੀ ਦੇ ਦੋ ਪਦਿਆਂ ਦੀ ਵਿਚਾਰ ਪਿੱਛੇ ਹੋ ਚੁੱਕੀ ਹੈ, ਇਸ ਤੋਂ ਅੱਗੇ ਜੁੜਨ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਅਨਕ ਭਾਂਤ ਮਾਇਆ ਕੇ ਹੇਤ, ਮਾਇਆ ਕੇ ਹੇਤ ਭਾਵ ਮਾਇਆ ਦੇ ਵਾਸਤੇ, ਮਾਇਆ ਦੇ ਮੋਹ ਕਰਕੇ ਅਨੇਕਾਂ ਭਾਂਤ ਭਾਵ ਯਤਨ ਕਰਦਾ ਹੈ। ਇਹ ਜੀਵ ਅਨੇਕ ਯਤਨ ਕਰਦਾ ਹੈ, ਇਧਰੋਂ ਵੀ ਧਨ ਆ ਜਾਵੇ, ਇਧਰੋਂ ਵੀ ਧਨ ਆ ਜਾਵੇ। ਇਹਦਾ ਮਤਲਬ ਇਹ ਨਹੀਂ ਲੈ ਲੈਣਾ ਕਿ ਸਾਨੂੰ ਧਨ ਦੀ ਲੋੜ ਨਹੀਂ। ਪਿੱਛੇ ਦੱਸ ਕੇ ਆਏ ਹਾਂ ਭਾਈ, ਇਹ ਧਨ ਇੱਕ ਜੀਵਨ ਦੇ, ਜ਼ਿੰਦਗੀ ਦੇ ਨਿਰਵਾਹ ਦੇ ਲਈ ਇਹ ਇੱਕ ਜ਼ਰੂਰਤ ਹੈ, ਪਰ ਸਦਾ ਹੀ ਆਪਣੀ ਬਿਰਤੀ ਦੇ ਵਿੱਚ ਹਮੇਸ਼ਾ ਇਹੀ ਰੱਖਣਾ, ਇਧਰੋਂ ਵੀ ਇਕੱਠਾ ਕਰ ਲਈਏ, ਇਧਰੋਂ ਵੀ ਇਕੱਠਾ ਕਰ ਲਈਏ, ਉਹ ਜਾਇਜ਼ ਨਹੀਂ। ਨਿਰਵਾਹ ਦੇ ਲਈ, ਆਪਣੇ ਨਿਰਵਾਹ, ਪਰਿਵਾਰ ਦੇ ਨਿਰਵਾਹ ਦੇ ਲਈ ਜ਼ਰੂਰੀ ਹੈ। ਪੁੱਛਿਆ ਸੀ ਕਿਸੇ ਫਕੀਰ ਨੇ, ਕਿਸੇ ਸਾਧੂ ਨੇ, ਛੇਵੇਂ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਆ ਫਕੀਰ ਕੀ ਤੇ ਆ ਅਮੀਰੀ ਕੀ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਸੀਸ ਤੇ ਦਮਾਲਾ ਸਜਾਉਣਾ, ਤਖਤ ਲਾ ਕੇ ਬੈਠਣਾ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਸੱਜੇ ਖੱਬੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਢਾਕ ਤੇ ਲੱਗੀਆਂ ਹੋਈਆਂ, ਔਰ ਅਨੇਕਾਂ ਸਿੱਖ ਸੇਵਕ ਘੋੜਸਵਾਰ ਬਾਬਾ ਵਿਧੀ ਸਿੰਘ ਬਹਾਦਰ, ਬਾਬਾ ਵਿਧੀ ਚੰਦ ਜੀਆਂ ਵਰਗੇ ਸੂਰਮੇ, ਔਰ ਅਨੇਕਾਂ ਭੇਟਾਵਾਂ, ਸੋਹਣੇ ਸੋਹਣੇ ਸਤਿਗੁਰਾਂ ਦੇ ਵਸਤਰ। ਫਕੀਰ ਨੇ ਸਵਾਲ ਕੀਤਾ, ਮਹਾਰਾਜ ਫਕੀਰੀ ਕੀ ਤੇ ਇੰਨਾ ਲੌ ਲਸ਼ਕਰ, ਇੰਨਾ ਦਿਖਾਵਾ ਕੀ? ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਸੀ, ਕਿਉਂਕਿ ਉਹਨੇ ਸ਼ੰਕਾ ਕੀਤਾ ਸੀ। ਕਹਿੰਦੇ ਜੀ ਅਸੀਂ ਫਕੀਰ ਹਾਂ, ਘਰ-ਬਾਰ ਛੱਡੀ ਬੈਠੇ ਹਾਂ, ਮਾਇਆ ਛੱਡ ਦਿੱਤੀ। ਮਹਾਰਾਜ ਕਹਿੰਦੇ ਨਹੀਂ, ਅਸੀਂ ਸਾਡਾ ਉਪਦੇਸ਼ ਇਹੀ ਆ, ਗੁਰੂ ਨਾਨਕ ਦਾ ਉਪਦੇਸ਼ ਹੀ ਇਹ ਆ, ਪਰਿਵਾਰ ਵਿੱਚ ਰਹਿ ਕੇ ਕਮਲ ਫੁੱਲ ਦੀ ਨਿਆਈਂ ਰਹਿਣਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਸੀ, ਕਹਿੰਦੇ ਔਰਤ ਈਮਾਨ ਹੈ, ਪੁੱਤਰ ਨਿਸ਼ਾਨ ਹੈ, ਮਾਇਆ ਧਨ ਦੌਲਤ ਗੁਜਰਾਨ। ਕਹਿੰਦੇ ਗੁਰੂ ਪੀਰ ਨਾ ਹਿੰਦੂ ਨਾ ਮੁਸਲਮਾਨ, ਉਹ ਸੰਸਾਰ ਦੇ ਸਭ ਦੇ ਸਾਂਝੇ ਹਨ। ਧਨ ਦੌਲਤ ਗੁਜ਼ਾਰੇ ਲਈ, ਗੁਜਰਾਨ ਦੇ ਲਈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਾਈ ਫਕੀਰ ਜੀ, ਤੁਹਾਡਾ ਮਤ ਤੁਹਾਨੂੰ ਮੁਬਾਰਕ, ਪਰ ਜੋ ਗੁਰੂ ਘਰ ਦੀ ਮਰਿਆਦਾ, ਗੁਰ ਗੁਰੂ ਸਾਹਿਬ ਦੀ ਮਰਿਆਦਾ, ਗੁਰਸਿੱਖਾਂ ਦੀ ਮਰਿਆਦਾ, ਉਹ ਤਾਂ ਇਹ ਆ ਭਾਈ, ਇਦਾਂ ਪੁੱਤਰ ਨਿਸ਼ਾਨ, ਔਰਤ ਇਮਾਨ, ਮਾਇਆ ਗੁਜਰਾਨ, ਗੁਰੂ ਪੀਰ ਕਹਿੰਦੇ ਨਾ ਹਿੰਦੂ ਨਾ ਮੁਸਲਮਾਨ। ਇਦਾਂ ਕਹਿੰਦੇ ਭਾਈ ਹੇ ਇਨਸਾਨ, ਤੂੰ ਸਦਾ ਹੀ ਮਾਇਆ ਪਿੱਛੇ ਦੌੜਦਾ, ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਸਰ ਪਰ ਕਹਿੰਦੇ ਨਿਸ਼ਚੈ ਕਰਕੇ ਜਾਣ, ਮਾਇਆ ਨਾਸ਼, ਅਨੇਤ ਭਾਵ ਨਾਸ਼ ਭਾਵ ਝੂਠ ਸਾਬਤ ਹੋਣ ਵਾਲੀ ਹੈ। ਕਿੱਦਾਂ? ਜਿਵੇਂ ਕਹਿੰਦੇ ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਕਹਿੰਦੇ ਤੂੰ ਅੱਜ ਧਨ ਦੌਲਤ ਦੇ ਨਾਲ ਮਾਇਆ ਮਨ ਜੋੜਦੇ ਆ। ਕਹਿੰਦੇ ਹਾਲਾਤ ਇਦਾਂ ਜਿਵੇਂ ਕੋਈ ਰਾਹੀ ਬਿਰਖ ਦੀ ਦਰਖਤ ਦੀ ਛਾਂ ਦੇ ਨਾਲ ਹੀ ਪਿਆਰ ਪਾ ਲਵੇ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਵਿਨਸੈ ਉਹ ਮਨ ਪਛਤਾਵੈ। ਕਹਿੰਦੇ ਜਿਵੇਂ ਜਿਵੇਂ ਸੂਰਜ ਘੁੰਮੇਗਾ ਨਾ, ਛਾਂ ਵੀ ਘੁੰਮ ਜਾਂਦੀ ਆ। ਇਹ ਧਨ ਦੌਲਤ ਇਹ ਵੀ ਘੁੰਮ ਜਾਂਦੇ, ਪਹਿਲਾਂ ਦਾਦੇ ਪੜਦਾਦਿਆਂ ਦਾ, ਫਿਰ ਪਿਤਾ ਦਾ, ਫਿਰ ਤੇਰਾ, ਤੇ ਤੋਂ ਅੱਗੇ ਬੱਚਿਆਂ ਦਾ। ਕਹਿੰਦੇ ਏਦਾਂ ਭਾਈ ਦਰਖਤ ਦੀ ਛਾਂ ਵਾਂਗ ਬਿਰਖ ਕੀ ਛਾਇਆ ਸਿਉ ਰੰਗ ਲਾਵੇ। ਜੇ ਬਿਰਖ ਦੀ ਛਾਂ ਦੇ ਨਾਲ ਹੀ ਪਿਆਰ ਲਾ ਲਵੇਗਾ ਨਾ, ਫਿਰ ਕੀ ਹੋਵੇਗਾ? ਉਹ ਵਿਨਸੈ, ਉਹ ਫਿਰ ਪਛਤਾਵੇ। ਕਹਿੰਦੇ ਐਸੇ ਯਤਨ ਹਨ ਜਿਵੇਂ ਕੋਈ ਦਰਖਤ ਦੀ ਛਾਂ ਨੂੰ ਅਚਲ ਸਮਝ ਬੈਠੇ, ਕਿਉਂਕਿ ਛਾਂ ਤਾਂ ਘੁੰਮਦੀ ਰਹਿੰਦੀ ਆ। ਇਸੇ ਤਰ੍ਹਾਂ ਪ੍ਰੇਮ ਪਾ ਲਵੇ, ਜਦੋਂ ਉਹ ਛਾਂ ਬਿਨਸੇਗੀ, ਖਤਮ ਹੋ ਜਾਵੇਗੀ। ਜਦੋਂ ਸੂਰਜ ਘੁੰਮ ਜਾਵੇਗਾ, ਛਾਂ ਵੀ ਘੁੰਮ ਜਾਵੇਗੀ। ਸ਼ਾਮ ਹੁੰਦਿਆਂ ਸੂਰਜ ਛਿਪ ਜਾਵੇਗਾ, ਛਾਂ ਵੀ ਖਤਮ ਹੋ ਜਾਵੇਗੀ। ਕਹਿੰਦੇ ਫਿਰ ਪਛਤਾਵਾ ਹੋ, ਪਸ਼ਚਾਤਾਪ ਕਰਦਾ। ਫਿਰ ਇਦਾਂ ਜੋ ਦਿਸੈ ਸੋ ਚਾਲਣ ਹਾਰ। ਕਹਿੰਦੇ ਭਾਈ ਇਸ ਸੰਸਾਰ ਦੀ ਖੇਡ ਵੀ ਕੁਝ ਇਸੇ ਤਰ੍ਹਾਂ ਦੀ ਆ, ਦੁਨੀਆ ਦੀ ਖੇਡ ਵੀ ਇਸੇ ਤਰ੍ਹਾਂ ਦੀ ਹੈ। ਜੋ ਦਿਸੈ, ਜੋ ਕੁਝ ਵਿਖ ਰਿਹਾ, ਸਾਰਾ ਕੁਝ ਕਹਿੰਦੇ ਇਹ ਚੱਲਣਹਾਰ ਹੈ, ਇਹ ਸੰਸਾਰ ਹੀ ਚੱਲਣਹਾਰ ਹੈ। ਲਪਟ ਰਹਿਓ ਤੈ ਅੰਧ ਅੰਧਾਰ।
ਕਹਿੰਦੇ ਹੇ ਭਾਈ, ਤੂੰ ਖਚਤ ਹੋ ਰਿਹਾ ਹੈ। ਹੇ ਅੰਨੇ ਜੀਵ, ਅਗਿਆਨਤਾ ਰੂਪ ਹਨੇਰੇ ਕਰਕੇ ਤੂੰ ਵਿਸ਼ੇ ਵਿਕਾਰਾਂ ਵਿੱਚ ਲਪਟ ਭਾਵ ਜੁੜ ਰਿਹਾ ਹੈ, ਲਪਟ ਰਹੋ ਤੈਂ ਅੰਧ ਅੰਧਾਰ। ਇੱਕ ਤਾਂ ਹੁੰਦੇ ਨੇ ਜਿਹਨੂੰ ਨੇਤਰਾਂ ਤੋਂ ਨਾ ਦਿਸੇ, ਉਹਨੂੰ ਆਪਾਂ ਨੇਤਰਹੀਣ ਕਹਿ ਦਿੰਦੇ ਹਾਂ ਜਾਂ ਸੂਰਮਾ ਵੀ ਕਹਿ ਦਿੰਦੇ ਹਾਂ। ਹੁੰਦਾ ਨੇਤਰਹੀਣ, ਅੰਧਾ ਜਾਂ ਅੰਨਾ, ਇਹ ਆਪਾਂ ਸਿੱਧਾ ਸਪਸ਼ਟ ਸ਼ਬਦ ਨਹੀਂ ਕਹਿੰਦੇ ਵੀ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ। ਸਤਿਗੁਰੂ ਕਹਿੰਦੇ ਭਾਈ ਵੱਖਰੀ ਗੱਲ ਹੈ, ਅੱਖਾਂ ਜਨਮ ਤੋਂ ਹੀ ਨਿਗਾਹ ਨਹੀਂ ਸੀ ਜਾਂ ਬਾਅਦ ਵਿੱਚ ਨਿਗਾਹ ਚਲੇ ਗਈ। ਕਹਿੰਦੇ ਇਹਨਾਂ ਨੂੰ ਅੰਨੇ ਨਾ ਕਹੋ। ਕਿਉਂ? ਕਹਿੰਦੇ ਇਹ ਤਾਂ ਕੁਦਰਤੀ ਤੌਰ ਤੇ ਇਹ ਜੋ ਨੇਤਰ ਹਨ ਤਾਂ ਵਾਹਿਗੁਰੂ ਦੀ ਮਰਜ਼ੀ ਹੈ, ਜੋਤ ਪਾਵੇ ਜਾਂ ਨਾ ਪਾਵੇ। ਸਤਿਗੁਰੂ ਕਹਿੰਦੇ ਅੰਧੇ ਇਹ ਨਾ ਆਖੀਐਨ ਜਿਨ ਮੁਖ ਲੋਇਨ ਨਾਹੀ। ਕਹਿੰਦੇ ਜਿਨ੍ਹਾਂ ਕੋਲ ਅੱਖਾਂ ਨਹੀਂ ਨਾ ਹੈਗੀਆਂ, ਨਿਗਾਹ ਨਹੀਂ ਹੈਗੀ, ਨੇਤਰ ਨਹੀਂ, ਇਹਨਾਂ ਨੂੰ ਅੰਧੇ ਨਾ ਆਖੋ। ਸਤਿਗੁਰੂ ਜੀ ਫਿਰ ਹੋਰ ਅੰਨੇ ਕੌਣ ਹੁੰਦੇ ਨੇ? ਅੰਨਾ ਤਾਂ ਉਹੀ ਹੋਇਆ ਨਾ ਜਿਹਦੇ ਅੱਖਾਂ ਨਹੀਂ ਹੋਣਗੀਆਂ। ਮਹਾਰਾਜ ਕਹਿੰਦੇ ਨਹੀਂ, ਅੰਧੇ ਸੇਈ ਨਾਨਕਾ ਕੌਣ ਖਸਮੋ ਕੁੱਥੇ ਜਾਏ। ਜਿਹੜੇ ਭਾਈ ਵਾਹਿਗੁਰੂ ਤੋਂ, ਮਾਲਕ ਤੋਂ, ਪਰਮੇਸ਼ਰ ਤੋਂ ਅਗਿਆਨਤਾ ਦੇ, ਜਿਨ੍ਹਾਂ ਦੇ ਅੱਖਾਂ ਅਗਿਆਨਤਾ ਕਰਕੇ ਬੰਦ ਹੋ ਗਈਆਂ, ਉਹ ਅੰਧੇ ਨੇ, ਉਹ ਨੇ ਅੰਧੇ। ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਕਿਉ ਚੱਲ ਹਾਂ ਗੁਰ ਚਾਲੀ। ਸਤਿਗੁਰੂ ਜੀ ਕਿਵੇਂ ਆਪ ਜੀਆਂ ਦੀ ਚਲਾਈ ਚਾਲੀ, ਆਪਣੀ ਆਪ ਜੀਆਂ ਦੀ ਮਰਿਆਦਾ ਤੇ ਚੱਲ ਸਕਦੇ ਹਾਂ? ਸਾਡੇ ਕੋਲੇ ਤਾਂ ਅੱਖਾਂ ਹੀ ਨਹੀਂ ਆ। ਭਾਵੇਂ ਅੱਖਾਂ ਹਨ ਪਰ ਗੱਲ ਗਿਆਨ ਦੀ ਅੱਖ ਦੀ ਕੀਤੀ ਹੈ। ਵੇਖਿਆ ਨਾ ਕਈ ਵਾਰੀ ਖੰਭਿਆਂ ਤੇ ਲਿਖਿਆ ਹੁੰਦਾ, ਵਿੱਦਿਆ ਇਨਸਾਨ ਦਾ ਤੀਜਾ ਨੇਤਰ ਹੈ। ਵਿੱਦਿਆ ਭਾਵ ਗਿਆਨ, ਗਿਆਨ ਤੀਜਾ ਨੇਤਰ ਹੈ। ਪਰ ਇਹ ਖੁੱਲ੍ਹਦਾ ਕਿਸੇ ਕਿਸੇ ਦਾ। ਦੋ ਅੱਖਾਂ ਤਾਂ ਰੱਬ ਨੇ ਸਭ ਨੂੰ ਦਿੱਤੀਆਂ ਨੇ, ਤੀਸਰੀ ਅੱਖ ਵਿਰਲਿਆਂ ਨੂੰ, ਵਿਵੇਕ ਦੀ ਅੱਖ, ਗਿਆਨ ਦੀ ਅੱਖ, ਇਹ ਗੁਰੂ ਦੀ ਕਿਰਪਾ ਦੇ ਨਾਲ ਮਿਲਦੀ ਆ। ਉਹ ਸੇ ਅੱਖੜੀਆਂ ਵਿਆਨਾ, ਭਾਵ ਹੋਰ ਨੇ ਜਿਨੀ ਡਸੰਦੋ ਮਾ ਪਿਰੀ। ਉਹ ਅੱਖਾਂ ਹੋਰ ਨੇ ਭਾਈ ਜਿਨ੍ਹਾਂ ਦੇ ਨਾਲ ਰੱਬ ਵੇਖਦਾ। ਇਹਨਾਂ ਅੱਖਾਂ ਦੇ ਨਾਲ ਤਾਂ ਆਪਦਾ ਨੱਕ ਵੀ ਨਹੀਂ ਵੇਖਦਾ।
ਉਹ ਅੱਖਾਂ ਹੋਰ ਨੇ ਜਿਹੜੀਆਂ ਵਾਹਿਗੁਰੂ ਦੀ ਭਗਤੀ ਕਰਕੇ, ਨਾਮ ਜਪ ਕੇ, ਸੇਵਾ ਸਿਮਰਨ ਕਰਕੇ ਜਿਹੜੀਆਂ ਜਿਹੜੇ ਨੇਤਰ ਖੁੱਲਦੇ ਨੇ, ਗਿਆਨ ਦੀ ਅੱਖ ਖੁੱਲਦੀ ਆ, ਉਹ ਅੱਖਾਂ ਹੋਰ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਹਮ ਅਗਿਆਨ ਗਿਆਨ ਕਿਛ ਨਾਹੀ। ਪੜ੍ਹਦੇ ਆ ਨਾ, ਹਮ ਅੰਧਲੇ ਅੰਧ ਵਿਖੇ ਵਿਖਰਾਤੇ। ਹੇ ਸਤਿਗੁਰੂ ਜੀ ਕਿਰਪਾ ਕਰੋ, ਲਪਟ ਰਹੇ ਹੋ ਤੈ ਅੰਧ ਅੰਧਾਰ, ਹਨੇਰੇ ਨਾਲ, ਅਗਿਆਨਤਾ ਦੇ ਨਾਲ ਤੇਰਾ ਮੋਹ ਪੈ ਗਿਆ, ਤੂੰ ਇਹੀ ਵਿਸ਼ੇ ਵਿਕਾਰਾਂ ਦੇ ਅੰਧੇਰੇ ਦੇ ਵਿੱਚ ਲਪਟਿਆ ਹੋਇਆ, ਲੱਗਿਆ ਹੋਇਆ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਭਾਈ ਸੁਣ ਲਿਆ ਤੈਂ ਜੋ ਦੀਸੈ ਸੋ ਚਾਲਨ ਹਾਰ, ਪਰ ਸਿਰਫ ਸੁਣਿਆ ਹੀ ਆ, ਮੰਨਿਆ ਨਹੀਂ। ਜੇ ਮੰਨਿਆ ਹੁੰਦਾ ਨਾ, ਤੂੰ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰਨ ਲੱਗ ਜਾਂਦਾ, ਪਰਮਾਤਮਾ ਦਾ ਸਿਮਰਨ ਕਰਦਾ, ਨਾਮ ਜਪਦਾ, ਪਰ ਇਹ ਕੰਮ ਤਾਂ ਤੈਂ ਸ਼ੁਰੂ ਹੀ ਨਹੀਂ ਕੀਤਾ। ਤੇਰੀ ਹਾਲਤ ਕੀ ਨੇ? ਬਟਾਊ ਸਿਉ ਜੋ ਲਾਵੈ ਨੇਹ। ਕਹਿੰਦੇ ਇਦਾਂ ਸਮਝ ਲਈਏ ਜਿਵੇਂ ਨਾ ਕਿਸੇ ਨੇ ਵਾਟ, ਰਸਤਾ, ਰਾਹੀ, ਕਹਿੰਦੇ ਜਿਵੇਂ ਕਿਸੇ ਰਾਹੀ ਨੇ ਨਾ, ਰਾਹੀ ਨੇ ਕਹਿੰਦੇ ਰਸਤੇ ਦੇ ਨਾਲ ਹੀ ਪਿਆਰ ਪਾ ਲਿਆ। ਜਿਵੇਂ ਕਿਸੇ ਨੇ ਕਹਿੰਦੇ ਜਿਹੜਾ ਪੁਰਖ ਵਟਾਊ, ਵਟਾਊ ਕਹਿੰਦੇ ਨੇ ਰਾਹੀ ਨੂੰ, ਕਹਿੰਦੇ ਉਹਦੇ ਨਾਲ ਪ੍ਰੇਮ ਪਾ ਲਿਆ, ਫਿਰ ਕੀ ਹੋਇਆ? ਤਾ ਕੋ ਹੱਥ ਨਾ ਆਵੇ ਕੇ, ਕਹਿੰਦੇ ਉਹਦੇ ਫਿਰ ਹੱਥ ਨਹੀਂ ਕੁਛ ਆਉਂਦਾ, ਉਹਦੇ ਹੱਥ ਕੁਝ ਨਹੀਂ ਲੱਗਦਾ। ਕਿਉਂਕਿ ਇਸ ਤਰ੍ਹਾਂ ਉਸ ਮਾਲਕ ਵਾਹਿਗੁਰੂ ਦੇ ਨਾਲ ਪ੍ਰੇਮ ਪਾਉਣਾ, ਵਾਹਿਗੁਰੂ ਪਰਮੇਸ਼ਰ ਦੇ ਨਾਲ। ਕਹਿੰਦੇ ਐਵੇਂ ਭਾਈ ਇਹ ਵਟਾਊ ਜਿਹੜਾ ਸ਼ਬਦ ਹੈ ਨਾ, ਇਹ ਬੀਕਾਨੇਰ ਰਾਜਸਥਾਨ ਦੀ ਬੋਲੀ ਹੈ। ਬੀਕਾਨੇਰ ਵਿੱਚ ਰਾਹੂ ਨੂੰ ਵਟਾਊ ਕਹਿੰਦੇ ਨੇ, ਰਾਹੀ ਨੂੰ। ਇਸੇ ਤਰ੍ਹਾਂ ਕਹਿੰਦੇ ਇਹ ਸਰੀਰ ਇੱਕ ਰਸਤਾ ਹੈ, ਬਟਾਊ ਰਾਹੀ ਹੈ, ਰਾਹੀ ਦੀ ਨਿਆਈ ਹੈ। ਇਸ ਦੇਹ ਦੇ ਨਾਲ, ਇਸ ਦੇਹ ਦੇ ਨਾਲ ਪ੍ਰੇਮ ਪਾ ਲੈਣਾ ਵੀ ਇੱਕ ਰਸਤੇ ਦੇ ਨਾਲ ਪ੍ਰੇਮ ਪਾਉਣ ਵਾਲੀ ਗੱਲ ਹੈ। ਇਹ ਦੇਹ ਨਾਸ਼ ਹੋ ਜਾਵੇਗੀ, ਸਦਾ ਨਹੀਂ ਰਹੇਗੀ। ਇਸ ਕਰਕੇ ਤਾਂ ਕੇ ਹੱਥ ਨਾ, ਕਹਿੰਦੇ ਉਹਨਾਂ ਦੇ ਭਾਈ ਕੁਝ ਵੀ ਹੱਥ ਨਹੀਂ ਆਉਂਦਾ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਸਤਿਗੁਰੂ ਜੀ ਸਮਝਾਉਂਦੇ ਨੇ, ਭਾਈ ਹੇ ਗੁਰਸਿੱਖਾ, ਤੂੰ ਝੂਠੀਆਂ ਪ੍ਰੀਤਾਂ ਦੁਨੀਆ ਦੇ ਨਾਲ, ਸੰਸਾਰ ਦੇ ਨਾਲ ਜੋੜ ਲਈਆਂ, ਇਹ ਪ੍ਰੀਤਾਂ ਦੁਖਦਾਈ ਨੇ। ਤੂੰ ਦੁਨੀਆ ਦੇ ਨਾਲ, ਸੰਸਾਰ ਦੇ ਨਾਲ, ਮਾਇਆ ਦੇ ਨਾਲ ਇੱਧਰ ਪ੍ਰੀਤ ਜੋੜ ਦੇ ਲਈ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਸੁੱਖ ਦੇ ਪਿੱਛੇ ਦੁੱਖ ਛੁਪਿਆ ਹੋਇਆ। ਸੱਚੇ ਪਾਤਸ਼ਾਹ, ਹੋਰ ਪ੍ਰੀਤ ਸੁਖਦਾਈ ਕਿਹੜੀ ਹੈ, ਕਿਹੜੀ ਪ੍ਰੀਤ ਕਰਨੀ ਚਾਹੀਦੀ ਆ? ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਹਿੰਦੇ ਭਾਈ ਵਾਹਿਗੁਰੂ ਦੇ ਨਾਮ ਦੀ, ਪਰਮੇਸ਼ਰ ਦੇ ਨਾਮ ਦੀ ਜਿਹੜੀ ਪ੍ਰੀਤ ਆ ਨਾ, ਉਹ ਸੁਖਦਾਈ ਹੈ। ਭਗਤ ਰਵਿਦਾਸ ਜੀ ਮਹਾਰਾਜ ਬਾਣੀ ਚ ਕਹਿੰਦੇ ਨੇ ਇਸੇ ਕਰਕੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਵਾਹਿਗੁਰੂ, ਸੱਚੀ ਪ੍ਰੀਤ, ਸੱਚੀ ਪ੍ਰੀਤ ਮੈਂ ਤੇਰੇ ਨਾਲ ਜੋੜੀ ਆ। ਹਾਂ, ਤੇਰੇ ਨਾਲ ਜੋੜ ਲਈ, ਇਹ ਨਹੀਂ ਵੀ ਉਸ ਮਨ ਦੇ ਵਿੱਚ, ਉਸ ਹਿਰਦੇ ਦੇ ਵਿੱਚ ਕੋਈ ਹੋਰ ਆ ਜਾਵੇਗਾ। ਤੁਮ ਸਿਉ ਜੋਰ ਅਵਰ ਸੰਗ ਤੋਰੀ, ਕਹਿੰਦੇ ਹੋਰ ਦੁਨੀਆ ਨਾਲੋਂ, ਸੰਸਾਰ ਦੇ ਨਾਲੋਂ ਨਾਤਾ ਹੀ ਤੋੜ ਲਿਆ। ਇਹ ਪ੍ਰੀਤ ਸੁਖਦਾਈ ਹੈ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਰ ਕਿਰਪਾ ਨਾਨਕ ਆਪ ਲੈ ਲਾਈ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ, ਪਰਮੇਸ਼ਰ ਜੀ ਵਾਹਿਗੁਰੂ ਜੀ ਕਿਰਪਾ ਕਰਦੇ ਹਨ, ਉਹਨਾਂ ਨੂੰ ਆਪਣੇ ਨਾਮ ਦੀ ਪ੍ਰੀਤ ਆਪਣੇ ਸਰੂਪ ਦੇ ਵਿੱਚ ਲਾ ਲੈਂਦੇ ਹਨ। ਹੁਣ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ। ਮਿਥਿਆ ਤਨ ਧਨ ਕੁਟੰਬ ਸਵਾਇਆ। ਹੇ ਭਾਈ, ਮਿਥਿਆ, ਮਿਥਿਆ ਦਾ ਅਰਥ ਹੈ ਕਿ ਇਹ ਸਭ ਕੁਝ ਝੂਠਾ ਹੈ। ਹੇ ਜੀਵ, ਇਹ ਤਨ, ਇਹ ਸਰੀਰ, ਤਨ ਤਨ ਸਰੀਰ ਨੂੰ ਕਿਹਾ ਗਿਆ ਮਿਥਿਆ ਤਨ, ਫਿਰ ਅੱਗੇ ਧਨ, ਧਨ ਆ ਗਿਆ ਮਾਇਆ। ਹੇ ਸਰੀਰ, ਹੇ ਜੀਵ, ਇਹ ਤਨ ਧਨ ਕੁਟੰਬ, ਕੁਟੰਬ ਦੇ ਵਿੱਚ ਕੀ ਆ? ਆਪਣਾ ਪਰਿਵਾਰ, ਇਸਤਰੀ, ਪੁੱਤਰ, ਧੀਆਂ, ਅੱਗੇ ਕੁਟੰਬ ਜੋ ਪਰਿਵਾਰ ਹੈ, ਸਵਾਇਆ। ਸਵਾਇਆ ਦਾ ਅਰਥ ਭਾਈ ਸਾਰਾ ਹੀ ਸਾਰਾ ਹੀ ਕੁਟੰਬ ਲਾ ਲਈਏ, ਰਿਸ਼ਤੇਦਾਰ ਸਾਕ ਸੰਬੰਧੀਆਂ ਦਾ ਵੀ ਕੁਟੰਬ ਜੋੜ ਲਈਏ, ਕਿਉਂਕਿ ਜਿੱਥੇ ਜਿੱਥੇ ਸਾਡੀ ਕੋਈ ਪ੍ਰੀਤ ਜੁੜੀ ਹੋਈ ਹੈ ਦੁਨੀਆ ਦੇ ਨਾਲ, ਸੰਸਾਰ ਦੇ ਨਾਲ, ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਭਾਈ ਇਹ ਸਭ ਮਿੱਥਿਆ ਹੈ। ਇਹ ਸਭ ਮਿੱਥਿਆ ਦਾ ਅਰਥ ਨਸਫਲ ਹੈ, ਨਾਸ਼ਵੰਤ ਹੈ। ਇਹ ਪ੍ਰੀਤ ਸੱਚੀ ਨਹੀਂ, ਇਹ ਨਿਭਣੀ ਨਹੀਂ, ਟੁੱਟ ਜਾਵੇਗੀ ਦੁਨੀਆ ਦੇ ਨਾਲ, ਸੰਸਾਰ ਦੇ ਨਾਲ। ਸਤਿਗੁਰੂ ਦੱਸਦੇ ਨੇ, ਕਹਿੰਦੇ ਮਿੱਥਿਆ ਤਨ ਧਨ ਕੁਟੰਬ ਸਵਾਇਆ। ਅੱਗੇ ਸਤਿਗੁਰੂ ਕਹਿੰਦੇ ਮਿੱਥਿਆ ਹਉਮੈ ਮਮਤਾ ਮਾਇਆ। ਸਤਿਗੁਰੂ ਕਹਿੰਦੇ ਭਾਈ ਇਹ ਸਭ ਮਿੱਥਿਆ ਹੈ, ਇਹ ਝੂਠ ਹੈ। ਕਹਿੰਦੇ ਇਦਾਂ ਸਮਝ ਲਈਏ ਜਿਵੇਂ ਮ੍ਰਿਗ ਤ੍ਰਿਸ਼ਨਾ ਦਾ ਪਾਣੀ ਹੈ, ਪਰ ਹੁੰਦਾ ਨਹੀਂ, ਉਹ ਪ੍ਰਤੀਤ ਹੁੰਦਾ ਦੂਰੋਂ। ਜਿਵੇਂ ਗਰਮੀਆਂ ਦੇ ਦਿਨਾਂ ਦੇ ਵਿੱਚ ਕਿਤੇ ਸੜਕ ਤੇ ਦੂਰੋਂ ਨਿਗਾਹ ਮਾਰੀਏ, ਉਹ ਐਦਾਂ ਲੱਗਦਾ ਕਿ ਜਿਵੇਂ ਪਾਣੀ ਹੋਵੇ ਸੜਕ ਤੇ ਜਾਂ ਰੇਤਲੇ ਇਲਾਕਿਆਂ 'ਚ। ਕਹਿੰਦੇ ਮਿਰਗ ਇਸੇ ਭੁਲੇਖੇ 'ਚ ਭੱਜ ਲੈਂਦਾ, ਦੌੜ ਲੈਂਦਾ, ਪਿਆਸ ਲੱਗਦੀ ਹੈ ਉਹਨੂੰ ਵੀ ਉਹ ਸਾਹਮਣੇ ਪਾਣੀ ਹੈ, ਪਰ ਉੱਥੇ ਜਾ ਕੇ ਵੇਖਦਾ ਪਾਣੀ ਹੋਰ ਦੂਰ ਦਿਸਦਾ, ਫਿਰ ਉੱਧਰ ਨੂੰ ਭੱਜ ਲੈਂਦਾ। ਇਹਨੂੰ ਕਹਿੰਦੇ ਨੇ ਮ੍ਰਿਗ ਤ੍ਰਿਸ਼ਨਾ। ਸਤਿਗੁਰੂ ਕਹਿੰਦੇ ਭਾਈ ਇਸੇ ਤਰ੍ਹਾਂ ਇਸੇ ਤਰ੍ਹਾਂ ਕਹਿੰਦੇ ਮਿੱਥਿਆ ਹਉਮੈ ਮਮਤਾ ਮਾਇਆ, ਕਹਿੰਦੇ ਇਹ ਸਭ ਭਾਈ ਝੂਠ ਹੈ, ਇਹ ਨਾਸ਼ਵੰਤ ਹੈ। ਕਹਿੰਦੇ ਇਹ ਜਿਹੜੇ ਧਨ ਦੀ ਗੱਲ ਹੈ ਨਾ, ਮਿੱਥਿਆ ਦੀ ਮਾਇਆ ਦੀ ਗੱਲ ਆ, ਉਹਦੇ ਬਾਬਤ ਸਤਿਗੁਰੂ ਫਰਮਾਉਂਦੇ ਨੇ, ਕਹਿੰਦੇ ਨਾ ਕੋ ਲੈ ਆਇਓ ਇਹੋ ਧਨ, ਨਾ ਕੋ ਲੈ ਜਾਤ। ਕਹਿੰਦੇ ਭਾਈ ਜਨਮ ਸਮੇਂ ਨਾ ਤਾਂ ਕੋਈ ਲੈ ਕੇ ਆਇਆ ਸੀ ਇਹ ਧਨ, ਪਿਓ ਦਾਦਿਆਂ ਵੱਲ ਵੇਖ ਲਈਏ, ਇੱਥੇ ਛੱਡ ਗਏ। ਕਹਿੰਦੇ ਨਾ ਕੋ ਲੈ ਜਾਤ, ਕਹਿੰਦੇ ਨਾ ਕੋਈ ਨਾਲ ਲੈ ਕੇ ਗਿਆ, ਮਰਨ ਤੋਂ ਬਾਅਦ ਵੀ ਨਾਲ ਨਹੀਂ ਲੈ ਕੇ ਗਿਆ। ਰਾਵਨ ਹੂੰ ਤੇ ਅਧਿਕ ਪਤ ਛਤਰਪਤ, ਅਧਿਕ ਛਤਰਪਤ ਖਿਨ ਮੈਂ ਗਏ ਵਿਲਾਤ। ਕਹਿੰਦੇ ਵੇਖ ਲਓ ਭਾਈ ਬੜੇ ਬੜੇ ਧਨੀਆਂ ਦੀ ਧਨੀ ਦੇਖ ਲਓ, ਸੋਨੇ ਦੀ ਲੰਕਾ 'ਚ ਰਹਿਣ ਵਾਲੇ ਰਾਵਣ ਦੀ ਉਦਾਹਰਨ ਦਿੰਦੇ ਨੇ। ਕਹਿੰਦੇ ਵੇਖੋ ਉਹਦੇ ਵੱਲ ਵੇਖ ਲਓ, ਰਾਵਨ ਹੋਤੇ ਅਧਿਕ ਛਤਰਪਤ, ਕਹਿੰਦੇ ਇਹੋ ਜਿਹੇ ਰਾਜੇ ਛਤਰਪਤੀ ਇੰਨੇ ਅਮੀਰ, ਖਿਨ ਮੈਂ ਗਏ ਵਿਲਾਤ, ਕਹਿੰਦੇ ਇੱਕ ਖਿੰਨ ਦੇ ਵਿੱਚ ਦੀ ਛਿਨ ਦੇ ਵਿੱਚ। ਕਹਾ ਭਇਓ ਦਰ ਵਾਂਧੇ ਹਾਥੀ ਖਿਨ ਮੈਂ ਭਈ ਪਰਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਵਾਂਧੇ ਹਾਥੀ ਖਿਨ ਮੈਂ ਭਈ ਪਰਾਈ, ਕਹਿੰਦੇ ਇੱਕ ਛਿਨ ਦੇ ਵਿੱਚ ਪਰਾਈ ਬਣ ਗਈ ਉਹੀ ਲੰਕਾ। ਸਤਿਗੁਰੂ ਜੀ ਅੱਗੇ ਦੱਸਦੇ ਨੇ, ਕਹਿੰਦੇ ਮਿੱਥਿਆ ਰਾਜ ਜੋਵਨ ਧਨ ਮਾਲ ਭਾਈ, ਰਾਜ ਭਾਗ ਜੋਵਨ ਭਾਵ ਜਵਾਨੀ, ਧਨ ਮਾਲ ਧਨ ਦੌਲਤ, ਮਾਲ ਅਰਥ ਹਾਥੀ ਘੋੜੇ ਆਦਿਕ, ਨਿਸਫਲ ਇਹ ਸਭ ਮਿੱਥਿਆ ਨੇ, ਇਹ ਨਾਸ਼ਵੰਤ ਹਨ। ਮਿੱਥਿਆ ਕਾਮ ਕ੍ਰੋਧ ਵਿਕਰਾਲ, ਕਹਿੰਦੇ ਕਾਮ ਕ੍ਰੋਧ ਆਦਿਕ ਵਿਕਾਰ ਜੋ ਵਿਕਰਾਲ ਭਾਵ ਭਿਆਨਕ ਰੂਪ ਹਨ, ਇਹ ਵੀ ਕਹਿੰਦੇ ਸਭ ਕੁਝ ਮਿੱਥਿਆ ਹੈ, ਨਾਸ਼ਵੰਤ ਹੈ। ਮਿੱਥਿਆ ਰਥ ਹਸਤੀ ਅਸਵ ਵਸਤਰਾ, ਕਹਿੰਦੇ ਭਾਈ ਰਥ ਇਹ ਜਿਸ ਤਰ੍ਹਾਂ ਰਥ ਹਸਤੀ, ਹਸਤੀ ਕਹਿੰਦੇ ਨੇ ਹਾਥੀ ਨੂੰ, ਰਥ ਜਿਹੜਾ ਘੋੜਿਆਂ ਦੇ ਨਾਲ ਚੱਲਣ ਵਾਲਾ, ਦੋ ਜਾਂ ਚਾਰ ਘੋੜਿਆਂ ਨਾਲ ਚੱਲਣ ਵਾਲਾ। ਰਥ ਹਸਤੀ ਹਾਥੀ, ਅਸਵ ਕਹਿੰਦੇ ਨੇ ਘੋੜੇ। ਸਤਿਗੁਰੂ ਕਹਿੰਦੇ ਨੇ ਇਹ ਸਭ ਕੁਛ ਕਹਿੰਦੇ ਵੇਖਿਆ ਵੱਡੇ ਵੱਡੇ ਰਾਜਿਆਂ ਕੋਲੇ ਵੱਡਾ ਲੌ ਲਸ਼ਕਰ ਹੁੰਦਾ, ਇਹ ਸਭ ਮਿੱਥਿਆ ਰਥ ਹਸਤੀ ਅਸਵ ਵਸਤਰਾ। ਸੋਹਣੇ ਸੋਹਣੇ ਵਸਤਰ ਪਹਿਨਣੇ, ਲਿਬਾਸ ਵਧੀਆ ਵਧੀਆ ਰਾਜਿਆਂ ਵਰਗੇ, ਕਹਿੰਦੇ ਇਹ ਸਾਰਾ ਕੁਝ ਮਿੱਥਿਆ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ, ਕਹਿੰਦੇ ਭਾਈ ਤੂੰ ਮਾਇਆ ਦੇ ਰੰਗਾਂ ਦੇ ਵਿੱਚ, ਪ੍ਰੇਮ ਦੇ ਵਿੱਚ, ਪ੍ਰੇਮ ਦੇ ਵਿੱਚ ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ। ਕਹਿੰਦੇ ਤੂੰ ਵੇਖ ਵੇਖ ਕੇ ਮੇਰੇ ਕੋਲ ਇੰਨਾ ਧਨ ਦੌਲਤ, ਇੰਨੀ ਜ਼ਮੀਨ ਜਾਇਦਾਦ, ਇੰਨੀ ਪ੍ਰਾਪਰਟੀ, ਕਹਿੰਦੇ ਤੂੰ ਵੇਖ ਵੇਖ ਮਾਇਆ ਦੇ ਰੰਗਾਂ ਦੇ ਵਿੱਚ ਤੂੰ ਮਸਤ ਹੋ ਰਿਹਾ, ਹੱਸ ਰਿਹਾ। ਸਤਿਗੁਰੂ ਕਹਿੰਦੇ ਭਾਈ ਮਿੱਥਿਆ ਧਰੋਹ ਮੋਹ ਅਭਿਮਾਨ। ਧਰੋਹ ਕਹਿੰਦੇ ਨੇ ਛਲ ਕਰਨਾ, ਭਾਵੇਂ ਧੋਖੇਬਾਜ਼ੀ, ਮੋਹ ਮੂਰਛਾ ਅਭਿਮਾਨ ਹੰਕਾਰ, ਇਹ ਵੀ ਕਹਿੰਦੇ ਸਾਰਾ ਕੁਝ ਮਿੱਥਿਆ ਹੈ। ਮਿੱਥਿਆ ਧਰੋਹ ਮੋਹ ਅਭਿਮਾਨ, ਕਾਹਦਾ ਮਾਣ ਕਰਦਾ ਜਵਾਨੀ ਦਾ, ਧਨ ਦੌਲਤ ਦਾ, ਇਹ ਸਭ ਇੱਥੇ ਰਹਿ ਜਾਵੇਗਾ। ਸਤਿਗੁਰੂ ਸਮਝਾਉਂਦੇ ਨੇ, ਮਿੱਥਿਆ ਧ੍ਰੋਹ ਮੋਹ ਅਭਿਮਾਨ, ਮਿੱਥਿਆ ਆਪਸ ਉੱਪਰ ਕਰਤ ਗੁਮਾਨ। ਆਪਣੇ ਆਪ ਤੇ ਆਪਣੇ ਸਰੀਰ ਦੇ ਬਲ ਤੇ ਮਾਣ ਕਰੀ ਜਾਂਦਾ, ਮਾਣ ਕਰਦਾ ਭਾਈ ਇਹ ਸਭ ਕੁਝ ਨਿਸਫਲ ਹੈ, ਨਾਸ਼ਵੰਤ ਹੈ। ਸਤਿਗੁਰੂ ਜੀ ਕਿੰਨੇ ਪਿਆਰ ਦੇ ਨਾਲ ਸਮਝਾਉਂਦੇ ਹੋਏ ਹੁਣ ਪਦੇ ਦੀ ਆਖਰੀ ਪੰਕਤੀ ਦੇ ਵਿੱਚ ਸਾਰੇ ਪਦੇ ਦਾ ਨਿਚੋੜ ਦੱਸਦੇ ਨੇ। ਕਹਿੰਦੇ ਜੋ ਕੁਝ ਉੱਪਰ ਸੁਣਿਆ ਨਾ, ਇਹ ਸਭ ਕੁਝ ਨਾਸ਼ਵੰਤ ਹੈ, ਇੱਕ ਨਾ ਇੱਕ ਦਿਨ ਨਾਸ਼ ਹੋ ਜਾਵੇਗਾ। ਤੇਰੇ ਨਾਲ ਧੁਰ ਤੱਕ ਤੱਕ ਨਹੀਂ ਨਿਭੇਗਾ, ਮਾਲਕ ਦੇ ਚਰਨਾਂ ਤੱਕ ਨਹੀਂ ਨਿਭੇਗਾ। ਵੇਖ ਅਸਥਿਰ ਭਗਤ ਸਾਧ ਕੀ ਸ਼ਰਨ। ਅਸਥਿਰ ਭਾਵ ਸਦਾ ਰਹਿਣ ਵਾਲੀ, ਸਦਾ ਜਿਹੜੀ ਚੀਜ਼ ਦਾ ਨਾਸ਼ ਨਾ ਹੋਵੇ। ਕਹਿੰਦੇ ਉਹ ਕੀ ਚੀਜ਼ ਆ? ਇਹ ਸੱਚੇ ਪਾਤਸ਼ਾਹ ਤੁਸੀਂ ਸਾਰੇ ਚੀਜ਼ਾਂ ਨੂੰ ਮਿੱਥਿਆ ਮਿੱਥਿਆ ਕਿ ਆਖ ਰਹੇ ਹੋ, ਸਦਾ ਰਹਿਣ ਵਾਲਾ ਕੀ ਆ? ਸਤਿਗੁਰੂ ਕਹਿੰਦੇ ਭਾਈ ਅਸਥਿਰ ਉਹ ਕੀ ਹੈ? ਭਗਤ। ਭਗਤ ਦਾ ਅਰਥ ਹੈ ਤੱਤੇ ਨੂੰ ਸਿਆਰੀ ਹੈ ਭਗਤੀ। ਕਹਿੰਦੇ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਹੀ ਅਸਥਿਤ ਰਹਿਣ ਵਾਲੀ ਹੈ। ਸਾਧ ਕੀ ਸ਼ਰਨ, ਕਹਿੰਦੇ ਭਾਈ ਜੋ ਸਾਧ ਭਾਵ ਸੰਤ ਜਨਾਂ ਦੀ ਸ਼ਰਨ ਭਾਵ ਓਟ ਪੈ ਕੇ ਪ੍ਰਾਪਤ ਹੁੰਦੀ ਹੈ ਸੰਗਤ ਦੇ ਵਿੱਚੋਂ। ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਸਤਿਗੁਰੂ ਜੀ ਕਥਨ ਕਰਦੇ ਹਨ, ਭਾਈ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਜੋ ਪੂਜਨੀਕ ਚਰਨ ਹਨ, ਉਹਨਾਂ ਦਾ ਧਿਆਨ ਪ੍ਰਭੂ ਦੇ, ਪਰਮੇਸ਼ਰ ਦੇ, ਪਰਮਾਤਮਾ ਦੇ। ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਕਹਿੰਦੇ ਗੁਰੂ ਦੇ ਸ਼ਬਦ ਨੂੰ ਨਾ ਜਪ ਜਪ ਕੇ, ਜਪ ਜਪ ਕੇ ਜਿਉਂਦੇ ਹਾਂ। ਉਹ ਮਾਲਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਜਿਹੜੇ ਚਰਨ ਨਾ, ਦਰਅਸਲ ਉਹਦਾ ਨਾਮ ਹੈ। ਉਹਦਾ ਵਾਹਿਗੁਰੂ ਦਾ ਨਾਮ ਜਪ ਜਪ ਕੇ ਨਾ ਕਹਿੰਦੇ ਫਿਰ ਭਾਈ ਜੀਵੈ, ਤੂੰ ਜੀ ਸਕਦਾ, ਸਦਾ ਲਈ ਜੀ ਸਕਦਾ, ਸਰੀਰ ਛੱਡਣ ਤੋਂ ਬਾਅਦ ਵੀ ਤੂੰ ਜੀ ਸਕਦਾ, ਤੂੰ ਅਮਰ ਹੋ ਸਕਦਾ। ਇਸ ਕਰਕੇ ਭਾਈ ਉਸ ਮਾਲਕ ਦੇ ਲੜ ਲੱਗੀਏ। ਦੁਨੀਆ ਦੇ ਸੰਸਾਰ ਦੇ ਕੁਟੰਬ ਦੇ ਵਿੱਚ ਫਸਣਾ ਨਹੀਂ। ਕਹਿੰਦੇ ਇਦਾਂ ਰਹਿ ਮੁਰਗਾਈ ਨੇ ਸਾਣੈ, ਸ਼ਬਦ ਸੁਰਤ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਕਹਿੰਦੇ ਸ਼ਬਦ ਦੇ ਉੱਤੇ ਨਾ ਸੁਰਤੀ ਦੀ ਸਵਾਰੀ ਕਰਕੇ, ਜਿੱਦਾਂ ਐਂ ਕਹਿ ਲਈਏ ਵੀ ਸ਼ਬਦ ਇੱਕ ਬੇੜਾ ਹੈ, ਉਸ ਸ਼ਬਦ ਰੂਪੀ ਬੇੜੇ ਦੇ ਵਿੱਚ ਸੁਰਤ ਨੂੰ ਸਵਾਰ ਕਰਨਾ, ਫਿਰ ਇਸ ਭਵ ਸਾਗਰ ਸਮੁੰਦਰ ਤੋਂ ਸਹਿਜੇ ਹੀ ਪਾਰ ਹੋ ਜਾਵੇਗੀ। ਨਾਨਕ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਆਖਰੀ ਪੰਕਤੀ ਦੁਬਾਰਾ ਪੜ੍ਹ ਕੇ ਫਿਰ ਸਮਾਪਤੀ ਕਰੀਏ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ, ਸਤਿਗੁਰੂ ਬਖਸ਼ਣਹਾਰ ਹਨ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।